ਬੋਲੇ ਸੋ ਨਿਹਾਲ।
ਐਮਐਲਏ ਸਾਹਿਬ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀਗਾ ਅੱਜ ਪਿੰਡ ਮੁੰਬੇਕੇ ਵਿਖੇ?
ਅੱਜ ਬਾਰਡਰ ਪੱਟੀ ਦੇ ਸਾਡੇ ਹਲਕਾ Fazilka ਦੇ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਅਸੀਂ ਔਰ ਸਭ ਨਾਲੋਂ ਪਹਿਲਾਂ ਅਸੀਂ ਪਿੰਡ ਮੁਹੰਮਦ ਅਮੀਰਾ ਪਹੁੰਚੇ ਔਰ ਜਿੱਥੇ ਉਸ ਪਿੰਡ ਦੇ ਜਿਹੜੇ ਸਰਪੰਚ ਨੇ ਉਹਨਾਂ ਨੂੰ ਉੱਥੇ ਸ਼ਾਮਲ ਕੀਤਾ ਗਿਆ। ਉਸ ਤੋਂ ਬਾਅਦ ਪਿੰਡ ਮੁਹੰਮਦ ਪੀਰਾ, ਉੱਥੋਂ ਦੇ ਮੰਗਲ ਸਿੰਘ ਸਵਨਾ ਜਿਹੜੇ ਸਰਪੰਚ ਸੀਗੇ, ਉਹ Aam Admy Party ਦੇ ਵਿੱਚ ਸ਼ਾਮਲ ਹੋਏ ਨੇ। ਔਰ ਉਸ ਤੋਂ ਬਾਅਦ ਪਿੰਡ ਬਖੂਸ਼ਾ, ਉੱਥੋਂ ਜਿਹੜੇ ਬਲਾਕ ਸੰਮਤੀ Fazilka ਦੇ ਵਾਈਸ ਚੇਅਰਮੈਨ ਬਲਦੇਵ ਸਿੰਘ ਸੁੱਖਾ ਜੀ, ਉਹ Congress ਪਾਰਟੀ ਛੱਡ ਕੇ ਅੱਜ Aam Admy Party ਸ਼ਾਮਲ ਹੋਏ ਨੇ। ਔਰ ਹੁਣ ਅਸੀਂ ਬੈਠੇ ਹਾਂ ਪਿੰਡ ਮੁੰਬੇਕਾ, ਉੱਥੇ ਜਿਹੜੇ ਸਾਡੇ ਆਂਟੀ ਸੰਤੋਸ਼ ਜੀ ਔਰ ਉਹਨਾਂ ਦੇ ਹਸਬੈਂਡ ਗੁਰਦੇਵ ਜੀ, ਉਹ ਸਾਡੇ ਨਾਲ ਜਿਹੜੀਆਂ ਆਪਣੀਆਂ ਪਾਰਟੀ Congress ਪਾਰਟੀ ਛੱਡ ਕੇ ਅੱਜ ਸਾਡੇ ਨਾਲ Aam Admy Party ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਇਹਨਾਂ ਸਾਰੇ ਪਰਿਵਾਰਾਂ ਦਾ Aam Admy Party ਦੇ ਵਿੱਚ, Aam Admy Party ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ Aam Admy Party ਦੇ ਵਿੱਚ ਇਹਨਾਂ ਪਰਿਵਾਰਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ ਔਰ Aam Admy Party ਦੇ ਵਿੱਚ ਸ਼ਾਮਲ ਹੋਣ ਤੇ ਇਹਨਾਂ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਵੀ ਦਿੰਦਾ।
ਕੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਰਪੰਚ ਜਾਂ ਹੋਰ ਪੰਚਾਇਤਾਂ ਵੀ ਤੁਹਾਡੇ ਨਾਲ ਆ ਰਹੀਆਂ ਨੇ ਜੀ?
ਦੇਖੋ, Aam Admy Party ਦੀ ਸਰਕਾਰ 2 ਸਾਲ ਦੇ ਵਿੱਚ ਲਗਾਤਾਰ ਵਿਕਾਸ ਦੇ ਰਿਕਾਰਡ ਤੋੜ ਕੰਮ ਕੀਤੇ ਗਏ ਨੇ। 600 ਯੂਨਿਟ ਮੁਫਤ ਬਿਜਲੀ ਲੋਕਾਂ ਨੂੰ ਮਿਲ ਰਹੀ ਹੈ ਔਰ 2 ਸਾਲਾਂ ਦੇ ਵਿੱਚ ਵੇਖੋ ਰਿਕਾਰਡ ਹੈ ਹਿਸਟਰੀ ਦੇ ਵਿੱਚ, 45,000 ਨੌਕਰੀਆਂ ਸਰਕਾਰੀ Aam Admy Party ਦੀ ਸਰਕਾਰ ਦੇ ਵਿੱਚ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਸਾਡੇ ਪਿੰਡਾਂ ਦੇ ਵਿੱਚ ਜੋ ਪਾਣੀ ਦਾ ਪ੍ਰੋਜੈਕਟ ਚੱਲ ਰਿਹਾ, ਸਾਫ਼ ਪੀਣ ਵਾਲਾ ਨਹਿਰੀ ਪਾਣੀ ਸਾਰੇ ਪਿੰਡਾਂ ਦੇ ਵਿੱਚ ਪਾਈਪਲਾਈਨਾਂ ਪੈ ਕੇ ਜਿਹੜਾ ਗੰਗ ਕਨਾਲ ਤੋਂ ਪਾਣੀ ਲੈ ਕੇ ਹਰ ਘਰ ਤੱਕ ਸਾਫ਼ ਪਾਣੀ ਪੀਣ ਵਾਲਾ ਪਹੁੰਚਾਉਣ ਦੀ ਜਿਹੜੀ ਸਕੀਮ ਚੱਲ ਰਹੀ ਹੈ, ਉਹ ਕੰਮ ਚੱਲ ਰਿਹਾ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਸਾਡੇ ਹੋਰ ਵੀ ਬਹੁਤ ਵਿਕਾਸ, ਜਿਵੇਂ ਪਿੰਡਾਂ ਦੇ ਵਿੱਚ ਸੜਕਾਂ ਨੇ, ਕੋਈ ਢਾਣੀਆਂ ਤੇ ਲੋਕ ਰਹਿੰਦੇ ਨੇ ਖੇਤਾਂ, ਉਹਨਾਂ ਦੇ ਖੜਵੰਜੇ ਨੇ, ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਸਟੇਡੀਅਮ ਬਣਾਏ ਜਾ ਰਹੇ ਨੇ, ਆਂਗਣਵਾੜੀ ਸੈਂਟਰ ਹੈ, ਬਹੁਤ ਹੀ ਜਿਵੇਂ ਸਕੂਲ ਸਾਡੇ ਨੇ, ਚਾਰ ਦੀਵਾਰੀਆਂ ਨਹੀਂ ਸੀ, ਚਾਰ ਦੀਵਾਰੀਆਂ ਕੀਤੀਆਂ ਗਈਆਂ ਨੇ, ਕਮਰੇ ਨਹੀਂ ਸੀਗੇ, ਕਮਰੇ ਬਣਾਏ ਗਏ ਨੇ, ਬੱਚਿਆਂ ਦੇ ਬੈਠਣ ਲਈ ਬੈਂਚ ਨਹੀਂ ਸੀ, ਬੈਂਚ ਦਿੱਤੇ ਗਏ ਨੇ, ਬਾਥਰੂਮ ਨਹੀਂ ਸੀ ਸਕੂਲਾਂ ਦੇ ਵਿੱਚ, ਬਾਥਰੂਮ ਬਣਾਏ ਗਏ ਨੇ। ਤਾਂ ਬਹੁਤ ਸਾਰੇ ਰਿਕਾਰਡ ਤੋੜ ਕੰਮ 2 ਸਾਲਾਂ ਦੇ ਵਿੱਚ ਹੋਏ ਨੇ। ਜ਼ਿਮੀਂਦਾਰਾਂ ਦੇ, ਸਾਡੇ ਕਿਸਾਨਾਂ ਦੇ ਖਾਲੇ ਅਸੀਂ ਬਣਾਏ ਨੇ Fazilka ਹਲਕੇ ਦੇ ਵਿੱਚ। ਉਹ ਸਾਰੀਆਂ ਚੀਜ਼ਾਂ ਤੋਂ ਖੁਸ਼ ਹੋ ਕੇ ਇਹ ਜਿਹੜੇ ਵੀ ਵੱਖ-ਵੱਖ ਪਾਰਟੀਆਂ ਦੇ ਆਗੂ, ਵੱਖ-ਵੱਖ ਪਾਰਟੀਆਂ ਦੇ ਨਾਲ ਜੋ ਪੰਚਾਇਤਾਂ ਜਿਹੜੀਆਂ ਸੰਬੰਧ ਸੀਗੇ ਜਾਂ ਜਿਹੜੇ ਸਰਪੰਚ ਸੀਗੇ ਦੂਸਰੀਆਂ ਪਾਰਟੀਆਂ ਦੇ, ਜਾਂ ਜਿਵੇਂ ਅੱਜ ਵਾਈਸ ਚੇਅਰਮੈਨ ਬਲਾਕ ਸੰਮਤੀ ਦੇ, ਸਾਰੇ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਅੱਜ ਸਾਡੇ ਨਾਲ Aam Admy Party ਦੇ ਵਿੱਚ ਸ਼ਾਮਲ ਹੋਏ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੇ ਆਗੂ, ਚਾਹੇ Congress ਹੈ, ਚਾਹੇ ਅਕਾਲੀ ਦਲ ਹੈ, ਚਾਹੇ BJP ਹੈ, ਹੋਰ ਵੀ ਜਿਹੜੇ ਵੱਡੇ ਵੱਡੇ ਆਗੂ ਸਾਡੇ ਨਾਲ ਸੰਪਰਕ ਕਰ ਰਹੇ ਨੇ। Aam Admy Party ਦੇ 2 ਸਾਲਾਂ ਦੇ ਜਿਹੜੇ ਲੋਕ ਪੱਖੀ, ਲੋਕਾਂ ਦੇ ਭਲੇ ਦੇ ਕੰਮ ਵੇਖ ਕੇ ਸਾਡੇ ਨਾਲ Aam Admy Party ਦੇ ਵਿੱਚ ਸ਼ਾਮਲ ਹੋਣ ਲਈ ਸੰਪਰਕ ਕਰ ਰਹੇ ਨੇ। ਔਰ ਜਿਹੜੇ ਵੀ ਚੰਗੇ ਲੋਕ ਨੇ, ਸਾਫ਼ ਸੁਥਰੇ ਲੋਕ ਨੇ, ਉਹਨਾਂ ਸਾਰਿਆਂ ਨੂੰ ਜਿਹੜਾ Aam Admy Party ਦੇ ਪਰਿਵਾਰ ਦੇ ਵਿੱਚ ਸ਼ਾਮਲ ਕੀਤਾ ਜਾਏਗਾ।
ਨਾਮ ਹੈ ਜੀ ਤੁਹਾਡਾ ਸਰਪੰਚ ਸਾਹਿਬ?
ਮੇਰਾ ਨਾਮ ਗੁਰਦੇਵ ਸਿੰਘ ਹੈ।
ਤੁਸੀਂ ਇਸ ਤੋਂ ਪਹਿਲਾਂ ਕਿਹੜੀ ਪਾਰਟੀ ਵਿੱਚ ਸੀ?
Congress ਪਾਰਟੀ ਦੇ।
ਤੇ ਤੁਸੀਂ ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਜੋ ਹੈ ਅੱਜ Aam Admy Party ਜੁਆਇਨ ਕੀਤੀ ਹੈ ਜੀ?
ਅਸੀਂ ਆਪਣੇ ਇਸ Aam Admy Party ਦੀ ਸਰਕਾਰ ਦੇ ਵਿੱਚ ਜੋ ਕੰਮ ਹੋ ਰਹੇ ਨੇ, ਵਧੀਆ ਕੰਮ ਹੋ ਰਹੇ ਨੇ, ਉਹਨੂੰ ਦੇਖ ਕੇ ਅਸੀਂ Aam Admy Party ਜੁਆਇਨ ਕੀਤੀ ਹੈ।